ਕਲੈਕਟ ਕਰਨ ਵਾਲਾ ਕਹਿੰਦਾ ਕਿ ਵੀ ਅਸੀਂ ਬੰਬੀਆ ਗੈਂਗ ਨਾਲ ਸੰਬੰਧਿਤ ਹੈਗੇ ਜਿਹੜਾ ਸਾਨੂੰ 300 ਕਰੋੜ ਰੁਪਏ ਦੇ ਦਿੰਦਾ ਹੈਗਾ ਤੇ ਠੀਕ ਰਹੇਗਾ ਨਹੀਂ ਦੇਗਾ ਤੇ ਫਿਰ ਹਸਤੇ ਨੂੰ ਜੀ ਦੋ ਬੜੇ ਇੰਪੋਰਟੈਂਟ ਮੁੱਦੇ ਪੁਲਿਸ ਸਟੇਸ਼ਨ ਟਾਂਡਾ ਦੇ ਸੀਗੇ ਜਿਦੇ ਵਿੱਚ ਇੱਕ ਐਫਆਈਆਰ ਰਜਿਸਟਰ ਕੀਤਾ ਗਿਆ ਇੱਕ ਐਕਸਟਰਸ਼ਨ ਕਾਲ ਇਹ ਇੱਕ ਕਾਲਰ ਨੇ ਕਿੰਤੀ ਬਾਰ ਦੇ ਨੰਬਰ ਤੋਂ ਤੇ ਮੈਸੇਜ ਕੀਤੇ ਜਿਦੇ ਵਿੱਚ ਉਹਨੇ 3 ਕਰੋੜ ਰੁਪਏ ਦੀ ਫਿਰੋਤੀ ਬੰਬੀਹਾ ਗਰੁੱਪ ਦਾ ਮੈਂਬਰ ਆਪਣੇ ਆਪ ਨੂੰ ਦੱਸਦੇ ਹੋਏ ਡਿਮਾਂਡ ਕੀਤੀ ਤੇ ਉਹਨੇ ਥ੍ਰੈਟ ਕੀਤਾ ਕਿ ਜੇਕਰ ਐਕਸਟਰਸ਼ਨ ਨਹੀਂ ਦਿੱਤੀ ਜਾਂਦੀ ਹੈਗੀ ਤੇ ਉਹ ਪਰਿਵਾਰ ਨੂੰ ਜਾਨੀ ਮਾਲੀ ਨੁਕਸਾਨ ਪਹੁੰਚਾ ਸਕਦਾ ਹੈਗਾ ਐਟ ਦ ਸੇਮ ਟਾਈਮ ਉਹਨੇ ਇੱਕ ਰੈਫਰੈਂਸ ਵੀ ਦਿੱਤਾ ਕਿ ਪਿਛਲੇ ਦਿਨੀ ਜਿਹੜਾ ਹੈਗਾ 12ਵੇਂ ਮਹੀਨੇ ਚ 22 ਤਰੀਕ ਨੂੰ ਜਿਹੜਾ ਇਨਸੀਡੈਂਟ ਏਕ ਉਹਦੇ ਮੁੰਡੇ ਦੇ ਨਾਲ ਦੋ ਮੋਟਰਸਾਈਕਲ ਸਵਾਰਾਂ ਦਾ ਹੋਇਆ ਸੀਗਾ ਤੇ ਉਹ ਉਹਨਾਂ ਵੱਲੋਂ ਇੱਕ ਕਿਡਨੈਪਿੰਗ ਅਟੈਂਪਟ ਸੀਗਾ ਜਿਹਨੂੰ ਉਹਨਾਂ ਨੇ ਕੇਵਲ ਫੈਮਿਲੀ ਨੂੰ ਟ੍ਰੇਲਰ ਦਿਖਾਉਣ ਵਾਸਤੇ ਜਾਂ ਹਿੰਟ ਦੇਣ ਵਾਸਤੇ ਕੀਤਾ ਸੀਗਾ ਤੇ ਉਹ ਐਕਚੁਅਲ ਬੰਦੇ ਹੈਗੇ ਤੇ ਉਹ ਪਰਿਵਾਰ ਨੂੰ ਨੁਕਸਾਨ ਪਹੁੰਚਾ ਸਕਦੇ ਹੈਗੇ ਇਮੀਡੀਏਟਲੀ ਜਦੋਂ ਸਾਨੂੰ ਰਿਪੋਰਟ ਹੋਇਆ ਅਸੀਂ ਪਹਿਲਾਂ ਤੋਂ ਹੀ ਕਿਡਨੈਪਿੰਗ ਦੇ ਅਟੈਂਪਟ ਦਾ ਇੱਕ ਪਰਚਾ ਦਰਜ ਕੀਤਾ ਵੈਸਿਕਾ ਇਮੀਡੀਏਟਲੀ ਅਸੀਂ ਇੱਕ ਐਕਸਟਰਸ਼ਨ ਦਾ ਐਫਆਈਆਰ ਦਰਜ ਕੀਤਾ ਤੇ ਸਾਡੀ ਟੀਮ ਨੇ ਵਿਥਿਨ 3 ਡੇਜ਼ ਆਫ ਦਿ ਇਨਸੀਡੈਂਟ ਜਦੋਂ ਰਿਪੋਰਟ ਹੋਇਆ ਹੈਗਾ ਉਹਨੂੰ ਐਕਸਟਰਸ਼ਨ ਕਰਨ ਵਾਲੇ ਦੋ ਲੋਕਾਂ ਨੂੰ ਜਿਹਦਾ ਇੱਕ ਦਾ ਨਾਮ ਮਨਪ੍ਰੀਤ ਹੈਗਾ ਤੇ ਦੂਜੇ ਦਾ ਨਾਮ ਫਰਲਾ ਫੜਕੇ ਉਹਨਾਂ ਤੋਂ ਮੋਟਰਸਾਈਕਲ ਵੀ ਬਰਾਮਦ ਕੀਤਾ ਜਿੱਤੇ ਉਹਨਾਂ ਨੇ ਇੱਕ ਡਰਾਮਾ ਰਚਿਆ ਸੀਗਾ ਕਿਡਨੈਪਿੰਗ ਦਾ ਅਟੈਂਪਟ ਦਾ ਦੋ ਹੈਲਮਟ ਉਹ ਬਰਾਮਦ ਕੀਤੇ ਉਹਨਾਂ ਤੋਂ ਜਿਹਨਾਂ ਨੇ ਜਿਹੜੇ ਪਾਏ ਹੋਏ ਸੀਗੇ ਉਸ ਦਿਨ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ ਫਰਦਰ ਅਸੀਂ ਇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਸਾਡੀ ਜ਼ੀਰੋ ਟੋਲਰੈਂਸ ਹੈਗੀ ਮਾਨਯੋਗ ਡੀਜੀਪੀ ਸਾਹਿਬ ਤੇ ਸਪੈਸ਼ਲ ਡੀਜੀਪੀ ਇੰਟਰਨਲ ਸਕਿਉਰਿਟੀ ਦੀ ਗਾਈਡੈਂਸ ਤੇ ਐਡੀਜੀਪੀ ਐਜੀਟੀਐਫ ਜਿਹੜਾ ਹੈਗਾ ਸਾਨੂੰ ਮੋਨਿਟਰ ਕਰਦਾ ਹੈਗਾ ਸਟੋਰਸ਼ਨ ਕਾਲਸ ਨੂੰ ਸਾਡੇ ਡੀਆਈਜੀ ਸਾਹਿਬ ਦੀ ਗਾਈਡੈਂਸ ਹੇਠ ਜਿਹੜਾ ਹੈਗਾ ਅਸੀਂ ਆ ਕੰਮ ਕੀਤਾ ਹੈਗਾ ਸਾਰੀ ਟੀਮ ਨੇ ਐਸਪੀਡੀ ਦੀ ਟੀਮ ਤੇ ਨਾਲ ਇੰਚਾਸ ਸੀਆਈਏ ਡੀਐਸਪੀ ਟਾਂਡਾ ਤੇ ਐਸਐਟੂ ਟਾਂਡਾ ਨੇ ਬੜਾ ਵਧੀਆ ਕੰਮ ਕੀਤਾ ਤੇ ਸਾਡੇ ਜ਼ੀਰੋ ਟੋਲਰੈਂਸ ਹੈਗੇ ਐਕਸਟਰਸ਼ਨ ਦੇ ਖਿਲਾਫ ਤੇ ਅਸੀਂ ਸਖਤ ਕਾਰਵਾਈ ਇਹਨਾਂ ਕਿਸ ਤਰ੍ਹਾਂ ਕਰ ਰਹੇ ਹਾਂ ਜਿਹੜੇ ਜਿਹੜੇ ਵਿਤਿਮ ਹੈਗੇ ਮਿਸਟਰ ਰੋਹਿਤ ਟੰਡਨ ਉਹਨਾਂ ਦਾ এডਿਕੇਸ਼ਨ ਦਾ ਕੰਮ ਹੈਗਾ ਉਹਨਾਂ ਦਾ ਇੱਕ ਸਕੂਲ ਹੈਗਾ ਇੱਕ ਕਾਲਜ ਹੈਗਾ ਤੇ ਉਹਨਾਂ ਦਾ ਇੱਕ ਪ੍ਰਾਈਵੇਟ ਕੋਚਿੰਗ ਸੈਂਟਰ ਇੰਸਟੀਟਿਊਟ ਵੀ ਹੈਗਾ ਜਿਨ੍ਹਾਂ ਤੋਂ ਇਹਨਾਂ ਨੇ ਐਕਸਟਰਸ਼ਨ ਦੀ ਮਾਰਕ ਕੀਤਾ ਜਿਹੜੇ ਫੜੇ ਗਏ ਉਹਨਾਂ ਦਾ ਕੋਈ ਕ੍ਰਿਮੀਨਲ ਨਹੀਂ ਨਹੀਂ ਇਹਨਾਂ ਤੇ ਹੁਣ ਤੱਕ ਸੋ ਫਾਰ ਜਿਹੜਾ ਕੇਸ ਦੋ ਦਰਜ ਕੀਤੇ ਅਸੀਂ ਇੱਕ ਕਿਡਨੈਪਿੰਗ ਦਾ ਅਟੈਂਪਟ ਦਾ ਤੇ ਦੂਸਰਾ ਐਕਸਟਰਸ਼ਨ ਦਾ ਉਸ ਤੋਂ ਅਲਾਵਾ ਪ੍ਰੀਵਿਅਸ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਜਿਹੜੇ ਦੋਸ਼ੀ ਹੈਗੇ ਉਹ ਇੱਕ ਪੇਂਟ ਦਾ ਕੰਮ ਕਰਦਾ ਹੈਗਾ ਤੇ ਦੂਜਾ ਜਿਹੜਾ ਹੈਗਾ ਉਹ ਨਾਰਮਲ ਦਿਹਾੜੀ ਦਾ ਕੰਮ ਕਰਦਾ ਹੈਗਾ ਇਹਨਾਂ ਨੇ 3 ਕਰੋੜ ਦੀ ਫਿਰੋਤੀ ਡਿਮਾਂਡ ਕੀਤੀ ਸੀਗੀ ਤੇ ਓਬਵੀਅਸਲੀ ਸ਼ਾਰਟਕਟ ਤੇ ਰਾਹੀਂ ਪੈਸਾ ਕਮਾਣਾ ਜਿਹੜਾ ਹੈਗਾ ਇਸ ਤਰੀਕੇ ਦੇ ਜਿਹੜੇ ਵੀ ਕ੍ਰਿਮੀਨਲ ਕੰਮ ਕਰਦੇ ਹੈਗੇ ਲੋਕ ਉਹ ਉਹਨਾਂ ਦਾ ਆਈ ਹੁੰਦਾ ਚਾਹੇ ਉਹ ਡਰੱਗਸ ਵੇਚਣ ਵਾਲੇ ਹੋਣ ਚਾਹੇ ਉਹ ਸਟੋਸ਼ਨ ਡਿਮਾਂਡ ਕਰਨ ਵਾਲੇ ਹੋਣ ਚਾਹੇ ਕੋਈ ਹੋਰ ਜਿਹੜਾ ਖੋਵਾ ਕਰਨ ਵਾਲੇ ਹੋਣ ਤੇ ਲੂਟਪਾਰਟ ਵਾਲੇ ਹੋਣ ਉਹਨਾਂ ਦਾ ਹੁੰਦਾ ਕਿ ਜਲਦੀ ਅਮੀਰ ਬਣਨਾ ਬਟ ਉਹ ਅਮੀਰ ਬਣਦੇ ਬਜਾਏ ਜਿਹੜਾ ਹੈਗਾ ਉਹ ਫਿਰ ਜੇਲ ਦੀ ਸਲਾਖਾਂ ਦੇ ਪਿੱਛੇ ਜਾਂਦੇ ਹੈਗੇ ਤੇ ਇਸ ਦਾ ਕੋਈ ਮਤਲਬ ਕੋਈ ਵੀ ਕੇਸ ਕੋਈ ਵੀ ਬੰਦਾ ਨਾ ਸੋਚੇ ਕਦੇ ਵੀ ਕਿ ਜੀ ਮੇਰਾ ਪਤਾ ਨਹੀਂ ਲੱਗੇਗਾ ਤੇ ਮੈਂ ਜਿਹੜਾ ਹੈਗਾ ਕੋਈ ਕ੍ਰਾਈਮ ਕਮਿਟ ਕਰ ਲਵਾਂ ਕਿਉਂਕਿ ਇਦਾਂ ਨਹੀਂ ਹੋ ਸਕਦਾ ਇਟ ਇਜ਼ ਨੋਟ ਪੋਸੀਬਲ ਸਰ ਦ ਵਿੰਦਰ ਬੰਗਿਆ ਗਿਆ ਅਗੈਂਡਰ ਉਹ ਨਾਮ ਦੀ ਵਰਤੋਂ ਕੀਤੀ ਗਈ ਸੀ ਕੀ ਹੈ ਜਿਹੇ ਲਈ ਕੀਤਾ ਨਹੀਂ ਕੋਈ ਲਿੰਕ ਨਹੀਂ ਕੋਈ ਸੋ ਫਾਰ ਇਨਵੈਸਟੀਗੇਸ਼ਨ ਚ ਕੋਈ ਲਿੰਕ ਨਹੀਂ ਆਇਆ ਮੈਕਸਿਮਮ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਮੈਕਸਿਮਮ ਐਕਸਟਰਸ਼ਨ ਕਾਲਸ ਜਿਹ ਉਹ ਫੇਕ ਲੋਕ ਕਰਦੇ ਹੈਗੇ ਇਸ ਕਰਕੇ ਸਾਡੀ ਰਿਕਵੈਸਟ ਹੈ ਕਿ ਜਦੋਂ ਵੀ ਕਿਸੇ ਨੂੰ ਐਕਸਟਰੋਸ਼ਨ ਕਾਲ ਆਂਦੀ ਹੈਗੀ ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕਰਾਇਆ ਜਾਏ ਸੋ ਥੈਟ ਯੂ نو ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ। ਉਹ ਕਾਲ ਇਹ ਕਰਦੀ ਸੀ ਕਿ ਕਿਹੜੇ ਨੰਬਰ ਤੋਂ ਕਰਦੀ ਸੀ? ਉਹ ਬਾਹਰ ਦਾ ਨੰਬਰ ਇਨਾਂ ਨੇ ਇੱਕ ਯੂਜ਼ ਕੀਤਾ ਵਰਚੁਅਲ ਨੰਬਰ ਯੂਜ਼ ਕਰਕੇ ਇਨਾਂ ਨੇ WhatsApp ਰਾਹੀਂ ਕਾਲ ਕੀਤਾ। ਆ ਜਿਹੜਾ ਸਾਰਾ ਇਨਾਂ ਨੇ ਡਰਾਮਾ ਤੇ ਕਨਸਪੀਰੇਸੀ ਜਿਹੜੀ ਰਚੀ ਉਹਦਾ Facebook ਤੇ online YouTube ਤੇ ਇਤਨਾ ਤੇ ਦੇਖ ਕੇ ਜਿਹੜਾ ਹੈਗਾ ਇਸ ਤਰੀਕੇ ਦਾ ਈਜ਼ੀ ਮਨੀ ਬਣਾਉਣ ਵਾਸਤੇ ਇਨਾਂ ਨੇ ਇਸ ਤਰੀਕੇ ਦਾ ਆ ਕ੍ਰਾਈਮ ਪਲੋਟ ਸਾਰਾ ਰਚਿਆ ਹੈਗਾ। ਜੀ। ਇੱਕ ਕੇਸ ਦਰਜ ਹੋਇਆ ਆਪਣੇ ਪੁਲਿਸ ਸਟੇਸ਼ਨ ਟਾਂਡਾ ਚ ਜਿਹੜਾ ਬੜਾ ਬੜਾ ਸੈਂਸੇਸ਼ਨਲ ਕੇਸ ਹੋਇਆ ਜਿਦੇ ਵਿੱਚ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਇੱਕ ਨਗਰ ਕੀਰਤਨ ਦੇ ਦੌਰਾਨ ਇੱਕ ਦੁੱਧਾ ਲੰਗਰ ਵਰਤਾ ਰਹੇ ਬੰਦਿਆ ਤੇ ਹਮਲਾ ਹੁੰਦਾ ਹੈਗਾ ਤੇ ਉਹਦੇ ਵਿੱਚ ਇੱਕ ਮੁੰਡੇ ਦੀ ਡੈਥ ਹੋ ਜਾਂਦੀ ਹੈਗੀ ਸੱਟਾਂ ਕਰਕੇ ਤੇ ਦੂਜਾ ਉਹਦਾ ਫਾਦਰ ਐਡਮਿਟ ਹੁੰਦਾ ਹੈਗਾ ਹਸਪੀਟਲ ਚ ਇਸ ਕੇਸ ਨੂੰ ਇਮੀਡੀਏਟਲੀ ਟੇਕ ਅਪ ਕਰਦੇ ਵੇ ਇੱਕ ਐਫ ਆਈ ਆਰ ਅੰਡਰ 302 307 ਐਸ ਸੀ ਐਸ ਟੀ ਅਧੀਨ ਦਰਜ ਕੀਤਾ ਗਿਆ ਤੇ ਇਸ ਕੇਸ ਦੇ ਟੋਟਲ 7 ਬਾਈ ਨੇਮ ਅਕਿਊਜ਼ਡ ਠੀਕ ਹੈ ਜਿਨ੍ਹਾਂ ਵਿੱਚੋਂ ਸਾਡੀ ਟੀਮ ਨੇ ਹੁਣ ਤੱਕ ਪਿਛਲੇ ਦਿਨਾਂ 'ਚ ਜਿਹੜੇ ਹੈਗੇ ਆਜ ਤੱਕ ਅਸੀਂ 5 ਦੋਸ਼ੀ ਫੜ ਲਏ ਹੈਗੇ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਹੈਗੇ ਉਹਨਾਂ ਨੂੰ ਫੜੇ ਜਾਣਗੇ ਮੇਨ ਜਿਹੜੇ ਅਕਿਊਜ਼ਡ ਹੈਗੇ ਇਸ ਕੇਸ ਦੇ ਸਾਰੇ ਅਰੈਸਟ ਹੋ ਚੁੱਕੇ ਨੇ ਰੀਜ਼ਨ ਕੀ ਆ ਸਰ ਜਿਹੜਾ ਹੁਣ ਤੱਕ ਜਿਹੜਾ ਸਾਡੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈਗੀ ਉਹਦੇ ਵਿੱਚ ਜਿਹੜਾ ਰੀਜ਼ਨ ਆਇਆ ਹੈਗਾ ਕਿ ਦੋ ਗਰੁੱਪਸ ਹੈਗੇ ਮੁੰਡਿਆਂ ਦੇ ਉਹਨਾਂ ਦਾ ਆਪਸ 'ਚ ਕਾਫੀ ਪਿਛਲੇ ਲਗਭਗ ਸਾਲ ਡੇਢ ਸਾਲ 2 ਸਾਲ ਤੋਂ ਜਿਹੜਾ ਹੈਗਾ ਉਹ ਰਿਪੋਰਟ ਆਇਆ ਹੈਗਾ ਕਿ ਆਪਸੀ ਕਹਾ ਸੁਣੀ ਖਿੱਚਾ ਤਾਣੀ ਛੋਟੇ ਮੋਟੀ ਲੜਾਈ ਝਗੜੇ ਇਹਨਾਂ ਦੇ ਰਹਿੰਦੇ ਸੀਗੇ ਤੇ ਉਸੇ ਰੰਜੀਸ ਤੇ ਜਿਹੜਾ ਹੈਗਾ ਇਹਨਾਂ ਨੇ ਆ ਕੇ ਇਸ ਚੀਜ਼ ਨੂੰ ਅੰਜਾਮ ਦਿੱਤਾ ਸੋ ਜਿਹੜੇ ਪਹਿਲੇ ਬੰਦੇ ਪਰੇ ਨੇ ਕੁਝ ਨਹੀਂ ਦੇ ਸਕਦੇ ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕਿਉਂਕਿ ਕੁਝ ਦਾ ਦੋ ਤੁਸੀਂ ਪਹਿਲਾਂ ਫੜੇ ਹੋਏ ਸੀਗੇ ਤਿੰਨ ਅਸੀਂ ਰੀਸੈਂਟਲੀ ਫੜੇ ਹੈਗੇ अर्ਲੀ ਮਾਰਨਿੰਗ ਕੁਝ ਅਰੇਸਟ ਹੋਈ ਹੈਗੀ ਫਰਦਰ ਵੈਰੀਫਾਈ ਕਰਾ ਰਹੇ ਹੈਗੇ ਦੋ ਪਹਿਲਾਂ ਜਿਹੜੇ ਫੜੇ ਹੈਗੇ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਐਜ ਆਫ ਨਾਉ ਸਾਹਮਣੇ ਹੈ ਇਹਨਾਂ ਨੇ ਜਿਹੜਾ ਹੈਗਾ ਮੌਕੇ ਤੇ ਜਿਹੜੇ ਹਥਿਆਰ ਤੁਸੀਂ ਵੀਡੀਓ ਤੇ ਕੁਝ ਸਰਯੇ ਤੇ ਇਸ ਤਰੀਕੇ ਦੀ ਚੀਜ਼ਾਂ ਜਿਹੜੀ ਹੈਗੀ ਨਾ ਮੌਕੇ ਤੇ ਯੂਜ਼ ਕੀਤੀ। ਬਾਕੀ ਸਿਫਾਦਰ ਬੜੀ